ਮਲੇਰਕੋਟਲਾ ਪਹੁੰਚ ਕੇ ਜਿੱਥੇ ਸੁਖਪਾਲ ਖਹਿਰਾ ਨੇ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਨੂੰ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ, ਉੱਥੇ ਹੀ ਇਸ ਮੌਕੇ ਤੇ ਵਿਰੋਧੀ ਸਿਆਸੀ ਪਾਰਟੀਆਂ ਤੇ ਤੰਜ ਵੀ ਕੱਸੇ ਗਏ ਅਤੇ ਪੀਐਮ ਮੋਦੀ ਤੋਂ ਲੈ ਕੇ ਭਗਵੰਤ ਮਾਨ ਸਣੇ ਹੋਰ ਵੱਡੇ ਲੀਡਰਾਂ ਦੀ ਰੇਲ ਬਣਾਉਂਦੇ ਹੋਏ ਸੁਖਪਾਲ ਖਹਿਰਾ ਨਜ਼ਰ ਆਏ। ਤੇ ਕੀ ਕੁਝ ਕਿਹਾ ਗਿਆ ਵਿਰੋਧੀਆਂ ਨੂੰ, ਆਓ ਸੁਣਦੇ ਹਾਂ।
ਮੈਂ ਧੰਨਵਾਦ ਕਰਦਾ ਸੁਪਰੀਮ ਕੋਰਟ ਆਫ ਇੰਡੀਆ ਦਾ ਕਿ ਉਹਨਾਂ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਗਿਆ ਔਰ ਦੁਬਾਰਾ ਉਹਨਾਂ ਦੇ ਖਿਲਾਫ ਜਿਹੜਾ ਹੈ ਉਹਨਾਂ ਨੂੰ ਸਜ਼ਾ ਮਿਲੇਗੀ। ਇੰਡੀਆ ਅਲਾਇੰਸ ਵਾਹਦ ਇੱਕ ਅਲਾਇੰਸ ਹੈ। ਮੈਂ ਮੁਸਲਮਾਨ ਵੀਰਾਂ ਨੂੰ ਕਹਿਣਾ ਚਾਹੁੰਦਾ, ਅਗਰ ਤੁਹਾਡੀ ਦੇਸ਼ ਵਿੱਚ ਕੋਈ ਤੁਹਾਡਾ ਹਿਫਾਜ਼ਤ ਕਰ ਸਕਦਾ ਹੈ ਤਾਂ ਇਹ ਜਿਹੜਾ ਗੱਠਜੋੜ ਬਣਿਆ, ਜਿਹੜਾ ਮੋਦੀ ਨੂੰ ਹੁਣ ਕੀ ਕਹਿੰਦੇ ਹੁੰਦੇ ਕਿ ਭਾਜੜਾਂ ਪੈ ਗਈਆਂ ਹੋਈਆਂ ਨੇ। ਤੁਸੀਂ ਦੇਖ ਰਹੇ ਹੋ ਜਿਹੜੇ ਅਸਲ ਸਰਵੇ ਆ ਰਹੇ ਨੇ, ਉਹ ਬੀਜੇਪੀ ਨੂੰ 220 ਤੇ ਲੈ ਆਂਦਾ ਉਹਨਾਂ ਨੇ। ਭਰਾਓ, ਸਰਕਾਰ ਇੰਡੀਆ ਅਲਾਇੰਸ ਦੀ ਬਣਨ ਜਾ ਰਹੀ ਆ। ਸਾਰੀਆਂ ਘੱਟ ਗਿਣਤੀਆਂ ਦੇ ਅਗਰ ਬਚਣਾ ਹੈ, ਇਸ ਦੇਸ਼ ਦੇ ਵਿੱਚ ਸਰਵਾਈਵ ਕਰਨਾ ਹੈ, ਤੁਹਾਨੂੰ ਸਭ ਨੂੰ ਇਕਮੁੱਠ ਹੋਣਾ ਪਵੇਗਾ, ਚਾਹੇ ਉਹ ਮੁਸਲਮਾਨ ਹੈ ਨਹੀਂ ਹੈ। ਇਹ ਨਿਰਣਾਇਕ ਤੇ ਫੈਸਲਾ ਕੁਨ ਇਲੈਕਸ਼ਨ ਹੈ ਕਿ ਭਾਰਤ ਕਿਹੜੀ ਦਿਸ਼ਾ ਵਿੱਚ ਜਾਵੇਗਾ। ਕਿ ਭਾਰਤ ਵੀ ਇੱਕ ਦੇਸ਼ ਤੇ ਇੱਕ ਧਰਮ ਵੱਲ ਵਧੇਗਾ ਜਾਂ ਭਾਰਤ ਤੇ ਧਰਮ ਨਿਰਪੱਖ ਤੌਰ ਤੇ ਬਚੇਗਾ ਤੇ ਸਾਰਿਆਂ ਧਰਮਾਂ ਨੂੰ ਆਜ਼ਾਦੀ ਦੇ ਨਾਲ ਹਵਾ ਲੈਣ ਦਾ ਮੌਕਾ ਮਿਲੇਗਾ। ਇਹ ਫੈਸਲਾ ਇਸ ਇਲੈਕਸ਼ਨ ਨੇ ਕਰਨਾ। ਤੁਹਾਨੂੰ ਕੋਈ ਪਤਾ ਨਹੀਂਗਾ ਜਿਸ ਤਰ੍ਹਾਂ ਨਾਲ ਇਹ ਯੂਨੀਫਾਰਮ ਸਿਵਲ ਕੋਡ ਕੀਤਾ, ਕੱਲ੍ਹ ਨੂੰ ਤੁਹਾਡੇ ਮੌਲਿਕ ਅਧਿਕਾਰਾਂ ਦੇ ਉੱਤੇ ਹਮਲਾ ਹੋ ਸਕਦਾ ਵਾ। ਮੈਜੋਰਿਟੀ ਲੈ ਕੇ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਨੂੰ ਅਮੈਂਡ ਕਰਕੇ ਸ਼ਾਇਦ ਤੁਹਾਡਾ ਵੋਟਾਂ ਦੇ ਕੰਮ ਉਡਾ ਦੇਣ ਵਿੱਚੋਂ ਦੀ ਤੇ ਸਾਰੀ ਜ਼ਿੰਦਗੀ ਵਾਸਤੇ ਕਹਿ ਦੇਣ ਕਿ ਅਸੀਂ ਤਾਂ ਬਣ ਗਏ ਹਾਂ ਜੀ, ਫਿਰ ਆਪਾਂ ਕੀ ਕਰਾਂਗੇ, ਦੱਸੋ ਮੈਨੂੰ। ਇਹ ਜਿਹੜੀਆਂ ਸਾਡੀਆਂ ਸਾਊਥ ਈਸਟ ਏਸ਼ੀਆ ਦੀਆਂ ਡੈਮੋਕ੍ਰੇਸੀਜ਼ ਆ, ਜਿਹੜੀਆਂ ਸਾਡੀਆਂ ਇਹ ਜਿਨ੍ਹਾਂ ਨੂੰ ਆਪਾਂ ਕਹਿੰਦੇ ਕਿ ਸਾਡਾ ਇਹ ਲੋਕਤੰਤਰ ਹੈ, ਇਹ ਹਲੇ ਏਡਾ ਮਜ਼ਬੂਤ ਨਹੀਂ ਹੋਇਆ। ਪਾਕਿਸਤਾਨ ਵਿੱਚ ਦੇਖੋ ਕੀ ਹੋ ਰਿਹਾ, ਇਮਰਾਨ ਖਾਨ ਦੀ ਪਾਰਟੀ ਜਿੱਤਦੀ ਆ ਮੇਰੇ ਵੀਰੋ, ਜੇਲ੍ਹ ਵਿੱਚ ਜਿੱਤਦੇ। ਔਰ ਮੈਂ ਬਾਹਰ ਗਿਆ, 17 18 ਦਿਨ ਦਾ ਟਾਈਮ ਰਹਿ ਗਿਆ ਸੀਗਾ, ਮੈਂ ਗਿਆ ਤੇ ਭੁਲੱਥ ਦੇ ਲੋਕਾਂ ਨੇ ਮੈਨੂੰ ਹੱਥਾਂ ਤੇ ਚੱਕ ਕੇ, ਵਾਹਦ ਭੁਲੱਥ ਇੱਕ ਇਹੋ ਜਿਹੀ ਸੀਟ ਆ, ਨਾ ਸਿਰਫ ਮੈਨੂੰ ਜਿਤਾਇਆ ਲੇਕਿਨ ਉੱਥੇ ਬੋਕਰ ਪਾਰਟੀ ਦੀ ਭੁਲੱਥ ਵਿੱਚ ਜ਼ਮਾਨਤ ਜ਼ਬਤ ਕਰਾਈ ਮੇਰੇ ਵੀਰੋ। ਇਹ ਹੈ ਲੋਕ ਸ਼ਕਤੀ, ਆਵਾਜ਼ੇ ਖਲਕਤ, ਨਗਾਰਾ ਏ ਖੁਦਾ। ਤੁਹਾਡੀ ਆਵਾਜ਼ ਵਿੱਚ ਤਾਂ ਰੱਬ ਬੋਲਦਾ ਮੇਰੇ ਵੀਰੋ। ਤੁਸੀਂ ਜਿਸ ਨੂੰ ਚਾਹੋ ਚੱਕ ਕੇ ਉੱਤੇ ਲਿਜਾ ਸਕਦੇ ਹੋ, ਜਿਸ ਨੂੰ ਚਾਹੋ ਤੁਸੀਂ ਥੱਲੇ ਲੈ ਕੇ ਆ ਸਕਦੇ ਹੋ। ਜਿਹੜੇ ਲੋਕ ਹੰਕਾਰ ਕਰਦੇ ਨੇ ਰਾਜਨੀਤੀ ਦਾ, ਆ ਸੁਖਬੀਰ ਬਾਦਲ ਕਹਿੰਦਾ ਹੁੰਦਾ ਸੀ 25 ਸਾਲ ਰਾਜ ਕਰਾਂਗੇ, ਅੱਜ ਸਕੂਟਰ ਦੀ ਪਾਰਟੀ ਬਣਾ ਕੇ ਬਿਠਾਤਾ ਲੋਕਾਂ ਨੇ। ਆ ਜਿਹੜੇ ਭਗਵੰਤ ਮਾਨ ਹੁਣੀ 13-0 ਹੋ ਸਾਡਾ, 13-0 ਕਰਾਂਗੇ ਅਸੀਂ। ਉਹ ਭਲਿਆ ਮਾਨਸਾ, ਤੇਰੇ ਕੋਲ ਤਾਂ 13 ਬੰਦੇ ਹੈ ਨਹੀਂਗੇ ਲੜਨ ਵਾਸਤੇ, ਤੇਰੇ ਕੋਲ 13 ਬੰਦੇ ਨਹੀਂਗੇ, ਪੰਜ ਮੰਤਰੀ, ਤਿੰਨ ਐਮਐਲਏ, ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ ਲਿਆਂਦੀਆਂ ਤੂੰ ਪੰਜਾਬ ਦੇ ਵਿੱਚ। ਰਿੰਕੂ ਤਿਤਲੀ ਜਿਹੜਾ ਪਿਛਲੇ ਵਾਰ ਪੱਟ ਕੇ ਲੋਕ ਸਭਾ ਜਲੰਧਰ ਦੀ ਜਿਮਨੀ ਚੋਣ ਲੜਾਈ ਕਾਂਗਰਸ ਚੋਂ ਚੱਕ ਕੇ ਲੈ ਗਏ।
ਉਹ ਟਿਕਟ ਸਮੇਤ, ਜਿਹੜੀ ਟਿਕਟ ਦਿੱਤੀ ਸੀ ਹੁਣ ਜਲੰਧਰ ਲੋਕ ਸਭਾ ਦੀ, ਉਹ ਸਮੇਤ ਟਿਕਟ ਗੱਡੀ ਚੜ੍ਹੀ ਤੇ ਕਮਲ ਦੇ ਫੁੱਲ ਵਿੱਚ ਜਾ ਕੇ ਤਿਤਲੀ ਬਹਿ ਗਈ ਭਗਵੰਤ ਤੇਰੀ। ਫਿਰ ਦੋ ਤਿਤਲੀਆਂ ਹੋਰ, ਤਿੰਨ, ਇੱਕ ਅਕਾਲੀਆਂ ਦੀ ਤਿਤਲੀ ਚੱਕੀ ਪਵਨ ਟੀਨੂ ਜਲੰਧਰੋਂ, ਜਿਹੜੇ ਅਕਾਲੀਆਂ ਨੂੰ ਰੋਜ਼ ਗਾਲਾਂ ਕੱਢਦਾ ਹੋ, ਜਿਹੜੇ ਕਾਂਗਰਸ ਨੂੰ ਰੋਜ਼ ਗਾਲਾਂ ਕੱਢਦਾ, ਦੋ ਤਿਤਲੀਆਂ ਚੱਬੇਵਾਲ ਤੇ ਜੀਪੀ ਫਤਿਹਗੜ੍ਹ ਸਾਹਿਬ ਤੋਂ ਚੱਕ ਕੇ ਕਹਿੰਦਾ ਜੀ ਆਹ ਤਿੰਨ ਤਿਤਲੀਆਂ ਮੇਰੀਆਂ ਕੈਂਡੀਡੇਟ ਹੋਣਗੀਆਂ। ਇੱਕ ਰਾਤ ਵਿੱਚ ਜਿਹੜੇ ਕੱਲ੍ਹ ਤੱਕ, ਇੱਕ ਰਾਤ ਵਿੱਚ ਉਹ ਦੁੱਧ ਧੋਤੇ ਹੋ ਗਏ। ਕਿਹੜਾ ਤੁਹਾਡੇ ਕੋਲ ਪਾਊਡਰ ਹੈ, ਕਿਹੜਾ ਤੁਹਾਡੇ ਕੋਲ ਨਿਰਮਾ, ਮੈਨੂੰ ਦੱਸੀਂ ਭਗਵੰਤ, ਜਿਹੜਾ ਸਾਫ਼ ਕਰਕੇ ਧੋ ਕੇ ਤੂੰ ਉਹਨੂੰ ਝਾੜੂ ਦਾ ਕੈਂਡੀਡੇਟ ਬਣਾ ਦਿੰਦਾ ਵਾ। 13-0 ਹੋ ਸਕਦਾ ਮੇਰੇ ਵੀਰੋ? ਜਿਹਨਾਂ ਕੋਲ 13 ਬੰਦੇ ਹੀ ਹੈ ਨਹੀਂ ਯਾਰ, 13-0 ਕਿੱਥੋਂ ਹੋ ਜਾਏਗਾ? ਇਸ ਕਰਕੇ ਜਿਹੜੀ ਮੈਂ ਗੱਲ ਕਹਿਣ ਆਇਆ ਤੁਹਾਨੂੰ, ਨੈਸ਼ਨਲ ਪੱਧਰ ਤੇ ਸਾਡੀ ਬੀਜੇਪੀ ਦੇ ਨਾਲ ਲੜਾਈ ਆ। ਤੁਸੀਂ ਕਿਸਾਨ ਬੈਠੇ ਹੋ ਬਹੁਤ ਸਾਰੇ, ਕੀ ਮੰਗਦੇ ਨੇ ਕਿਸਾਨ? ਕੋਈ ਦੇਸ਼ ਤੋੜਨ ਦੀ ਗੱਲ ਕਰਦੇ ਨੇ? ਕੋਈ ਹਮਲਾ ਕਰ ਰਹੇ ਨੇ ਦਿੱਲੀ ਦੇ ਉੱਤੇ? ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ? ਘੱਗਰ ਦਰਿਆ ਦੇ ਉੱਤੇ ਬੈਰੀਕੇਡ ਲਾ ਕੇ, ਉਹ ਵੀ ਸਾਡੀ ਧਰਤੀ ਤੇ ਹਰਿਆਣਾ ਪੁਲਿਸ ਨੇ ਬੈਰੀਕੇਡਿੰਗ ਕੀਤੀ ਆ। ਭਗਵੰਤ ਮਾਨ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਕਿ ਤੇਰੀ ਅਥਾਰਟੀ ਕੋਈ ਨਹੀਂ ਬਤੌਰ ਮੁੱਖ ਮੰਤਰੀ, ਤੂੰ ਆਪਣੇ ਅਧਿਕਾਰ ਸਰੈਂਡਰ ਕਰ ਚੁੱਕਾ ਬੀਜੇਪੀ ਦੇ ਸਾਹਮਣੇ। ਆ ਡਾਕਟਰ ਗਾਂਧੀ ਪਟਿਆਲੇ ਤੋਂ ਇਲੈਕਸ਼ਨ ਲੜ ਰਹੇ ਨੇ, ਐਡਾ ਫਰਾਖ ਦਿਲ ਆਦਮੀ, ਸਭ ਤੋਂ ਬੈਸਟ ਪਾਰਲੀਮੈਂਟੇਰੀਅਨ। ਮੈਨੂੰ ਲੱਗਦਾ ਪੰਜਾਬ ਨੂੰ ਜਿੱਦਣ 13 ਗਾਂਧੀ ਮਿਲ ਗਏ ਨਾ, ਪੰਜਾਬ ਦਾ ਬੇੜਾ ਪਾਰ ਹੋ ਜੂ ਮੇਰੇ ਵੀਰੋ। ਆ ਜਿਹੜੀ ਇੱਕ ਸੰਗਰੂਰ ਦੀ ਐਮਐਲਏ ਜਿਹੜੀ ਸਕੂਟਰ ਤੇ ਚੜ੍ਹਦੀ ਹੁੰਦੀ, ਉਹ ਬੱਚੀ ਆ, ਚਲੋ ਐਸੀ ਗੱਲ ਨਹੀਂ ਗੀ, ਪਰੰਤੂ ਆਫਟਰ ਆਲ ਸੱਚ ਤਾਂ ਸੱਚ ਆ। ਤੁਸੀਂ ਉਹਦੀ ਇਲੈਕਸ਼ਨ ਤੋਂ ਪਹਿਲਾਂ ਸਕੂਟਰੀ ਵਾਲੀ ਵੀਡੀਓ ਦੇਖ ਲਓ ਤੇ ਹੁਣ ਤਾਜ਼ੀ ਵੀਡੀਓ ਦੇਖ ਲਓ। ਮਤਲਬ ਐ ਲੱਗਿਆ ਜਿੱਦਾਂ ਪੰਜਾਬੀ ਚ ਕਹਿੰਦੇ ਹੁੰਦੇ, ਭੁੱਖੇ ਜੱਟ ਕਟੋਰਾ ਲੱਭਾ, ਪਾਣੀ ਪੀ ਪੀ, ਕੀ ਹੁੰਦਾ, ਪਾਣੀ ਪੀ ਪੀ, ਤੇ ਭਗਵੰਤ ਕੀ ਪੀ ਪੀ ਆਫਰਿਆ? ਦਾਰੂ ਪੀ ਪੀ ਆਫਰਿਆ। ਉਸ ਐਫੀਡੇਵਿਟ ਦੇ ਵਿੱਚ ਇਹਨੇ ਸੋਨਾ ਡਿਕਲੇਅਰ ਕੀਤਾ 9 ਤੋਲੇ ਸਿਰਫ ਆਮ, ਕਿਉਂਕਿ ਜਿੱਦਾਂ ਕਹਿੰਦੇ ਕਿ ਮਾਸਟਰ ਮਹਿੰਦਰ ਸਿੰਘ ਦਾ ਟੱਬਰ ਹੈ ਜੀ। 9 ਤੋਲੇ ਸੋਨੇ ਵਾਲਾ ਇੱਕ ਸਾਲ ਦੇ ਵਿੱਚ ਇਹਨਾਂ ਦੀਆਂ ਬੀਬੀਆਂ ਗਹਿਣਿਆਂ ਨਾਲ ਕਿੱਦਾਂ ਲੱਦੀਆਂ ਗਈਆਂ? ਦੱਸੋ।